ਛੇਵੇਂ ਦਿਨ ਬੰਦਾ ਮਾਯੂਸ ਹੋ ਜਾਂਦਾ ਹੈ। ਤੁਸੀਂ ਦੇਖੋ ਅੱਖਾਂ 'ਚ ਜਲਾਅ ਕਿੰਨਾ ਹੈ। ਮਹਾਰਾਜ ਦੀ ਪੂਰੀ ਕਿਰਪਾ ਹੈ। ਔਰ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਨੂੰ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਹੈ ਜਾਂ ਅਕਾਲੀ ਹੈ, ਕਾਂਗਰਸ ਹੈ, ਬਸਪਾ ਹੈ, ਜਿਹੜੇ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਬੋਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਇਹ ਪੀਸਫੁਲ ਪ੍ਰੋਟੈਸਟ ਹੈ ਜੀ, ਕੋਈ ਐਡੀ ਡਰਨ ਦੀ ਲੋੜ ਨਹੀਂ। ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ, ਕੁਛ ਨਹੀਂ ਹੁੰਦਾ ਤੁਹਾਨੂੰ। ਤੁਸੀਂ ਬੈਠਣਾ ਹੀ ਹੈ, ਆਪਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਔਰ ਉਹਨਾਂ ਦੀ ਦਲੇਰੀ ਦੀ ਦਾਤ ਦਿਓ। ਔਰ ਮਹਾਰਾਜ ਚੜ੍ਹਦੇ, ਹਾਂ, ਸਾਡੇ ਨਾਲ ਗੱਲਾਂ ਕਰੀਆਂ ਥੋੜ੍ਹੀਆਂ ਜ਼ਿਆਦਾ, ਅਸੀਂ ਫਿਰ ਨਹੀਂ ਬੁਲਾ ਸਕਦੇ ਕਿਉਂਕਿ ਉਹਨਾਂ ਦੀ ਥੋੜ੍ਹੀ ਜਿਹੀ ਕਮਜ਼ੋਰੀ ਹੈ।
ਮਤਲਬ ਬੋਲ ਰਹੇ ਸੀ ਮਤਲਬ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ, ਲੰਬਾ ਸਮਾਂ ਫਿਰ ਵੀ ਜਾਂਦੇ ਰਹੇ, ਉਸ ਤੋਂ ਬਾਅਦ ਵੀ।
ਚਲੋ ਚਲੋ,
ਤਾਂ ਹੁਣ ਕੀ ਕਹੋਗੇ ਕਿਸ ਤਰੀਕੇ ਨਾਲ ਹੋਰ ਵੀ ਜਿੱਦਾਂ
ਇਹ ਗੱਲਾਂ ਹੁਣ ਸਰਪੰਚ ਸਾਡੇ ਵਾਲਾ ਕਰੂਗਾ, ਮੈਂ ਘੱਟ ਬੋਲਦਾ।
ਮੈਂ ਤਾਂ ਨਿੱਤ ਹੀ ਕਰਦਾ ਰਹਿੰਦਾ।
ਅੱਛਾ ਮਾਨ ਸਾਹਿਬ, ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੀ ਵੀ ਸੈਲੀਬ੍ਰਿਟੀ ਨੇ ਉਹ ਪਹੁੰਚਣ, ਉਹ ਕਹਿਣ।
ਦੇਖੋ, ਇੱਕ ਚੀਜ਼ ਦਿਮਾਗ 'ਚ ਰੱਖੋ, ਤੁਸੀਂ ਵੀ ਕਾਹਲੇ ਹੋ ਜਾਂਦੇ, ਆਮ ਬੰਦੇ ਵੀ ਕਾਹਲੇ ਹੋ ਜਾਂਦੇ। ਕਿਸੇ ਵੀ ਵੱਡੇ ਅੰਦੋਲਨ ਲਈ ਲਾਮਬੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਕੁਛ ਇੱਕ ਦੀਆਂ ਮਜਬੂਰੀਆਂ ਹੁੰਦੀਆਂ, ਕੁਛ ਇੱਕ ਕਿੱਤੇ 'ਚ ਲੱਗੇ ਹੁੰਦੇ ਆ, ਹੌਲੀ ਹੌਲੀ ਇੱਕ ਦੂਜੇ ਨੂੰ ਦੇਖ ਕੇ ਆਉਂਦੇ ਹੁੰਦੇ। ਔਰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਪੀਸਫੁਲ ਪ੍ਰੋਟੈਸਟ ਹੈ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੁਸੀਂ ਬੈਠਣਾ ਹੈ, ਸੰਗਤ ਕਰਨੀ ਹੈ। ਵੈਸੇ ਵੀ ਤਾਂ ਆਪਾਂ ਜਾਂਦੇ ਹਾਂ, ਦੀਵਾਨ ਸੁਣਨ ਵੀ ਜਾਂਦੇ ਤੁਸੀਂ, ਫਿਰ ਇੱਥੇ ਆ ਜਾਇਆ ਕਰੋ।
ਹਾਂਜੀ।
ਇਹ ਵੀ ਤਾਂ ਬਾਬਾ ਜੀ ਦਾ ਨਾਮ ਲੈ ਕੇ ਬੈਠੇ ਨਾ।
ਦੂਸਰੀ ਜਥੇਬੰਦੀਆਂ ਨੂੰ ਕੀ ਕਹੋਗੇ, ਕਿਉਂਕਿ ਅੱਜ ਕੱਲ੍ਹ
ਤੇ ਉਹਨਾਂ ਨੂੰ ਦੇ should come, ਉਹਨਾਂ ਨੂੰ ਆਉਣਾ ਚਾਹੀਦਾ। ਇੱਦਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟਾਕ ਕਰਦੇ ਹਾਂ, ਪਰ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਆ ਨਾ ਯਾਰ, ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ। ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ, ਜਿੱਦਣ ਮੈਂ ਤੇ ਆਗਤੀ, ਤਾਂ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ। ਅੱਜ ਜਿਹੜਾ ਪਹਿਲਾ ਮੋਰਚਾ ਲੱਗਿਆ ਸੀ, ਸਾਰੀਆਂ ਸੜਕਾਂ ਤੇ ਸਾਂਭੀਆਂ ਸੀ, ਅੱਜ ਵੀ ਸਾਂਭ ਲੈਣ, ਕੀ ਪ੍ਰੋਬਲਮ ਹੈ?
ਖਾਸ ਤੌਰ ਤੇ
ਅਸੀਂ ਬੇਨਤੀ ਕਰਦੇ ਹਾਂ, ਚਲੋ ਅਸੀਂ ਤਾਂ ਛੋਟੇ ਹਾਂ, ਉਹ ਵੱਡੇ ਆ ਸਾਰੇ ਸਾਡੇ, ਉਹਨਾਂ ਨੂੰ ਆਉਣਾ ਚਾਹੀਦਾ, should come.
ਅੱਜ ਵੀ ਕੁਝ ਜਥੇਬੰਦੀਆਂ ਆਈਆਂ ਸੀ, ਲੱਗਦਾ ਕਿ ਸ਼ਾਇਦ ਬਣੂਗੀ ਗੱਲ।
ਨਹੀਂ, ਆ ਜਾਣਾ ਚਾਹੀਦਾ ਉਹਨਾਂ ਨੂੰ। ਕੋਈ ਨਹੀਂ, ਜੇ ਕੋਈ ਉਹਨਾਂ <coughs> ਦੇਖੋ, ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ, ਇਹਨਾਂ ਨਾਲ ਰਲ ਬੈਠਾਂਗੇ, ਕੋਈ ਹੋਰ ਰਣਨੀਤੀ ਵੀ ਉਹ ਘੜ ਸਕਦਾ ਨਾ।
ਇੱਕ ਅਪੀਲ ਇਹਨਾਂ ਨੇ ਹੋਰ ਵੀ ਕੀਤੀ ਸੀ ਕਿ ਜਿੰਨੇ ਸੈਲੀਬ੍ਰਿਟੀ ਨੇ ਉਹ ਪਹੁੰਚਣ, ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਯੂਥ ਆ ਜਾਂਦਾ।
ਸਰ, ਸਾਰੀਆਂ ਸੈਲੀਬ੍ਰਿਟੀਆਂ ਦੇ ਸੈੱਲ ਇੰਨੇ ਕਾਇਮ ਨਹੀਂ ਹੁੰਦੇ, ਉਹ ਹੌਲੀ ਹੌਲੀ ਨਿਕਲਦੇ ਆ, ਸੈੱਲ ਵੀ ਚਾਰਜ ਚਾਹੀਦੇ ਆ।
ਇੱਕ ਬੱਬੂ ਜੀ, ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਹੈਗੇ ਦਿੱਲੀ ਵੇਲੇ, ਹਰ ਇੱਕ ਕਲਾਕਾਰ ਸੀ ਜਿਹੜਾ ਉਸ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ, ਕੀ ਐਦਾਂ ਦਾ ਕੋਈ ਉਪਰਾਲਾ?
ਸਰ ਦੇਖੋ, ਅਸੀਂ ਜਦੋਂ ਨਵੇਂ ਉਡਾਰ ਹੋਏ ਸੀ ਉਦੋਂ ਅਸੀਂ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ। ਅੱਛਾ, ਸਾਡੀ ਤਾਂ ਚਲੋ ਲਾਈਨ, ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਹਾਂ। ਫਿਰ ਫਿਲਮਾਂ ਫੁਲਮਾਂ ਤੁਸੀਂ ਗੀਤ ਚੱਕੋਗੇ ਤਾਂ 100 ਚੋਂ 60-65 ਗੀਤ ਦੂਜੇ ਹੋਣਗੇ, ਹਨਾ।
ਨਹੀਂ, ਇਸ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠੇ ਕੋਈ ਸਪੈਸ਼ਲ, ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਖਾਸ ਕਰਕੇ ਜ਼ਬਾਨੀ ਜੋਸ਼ ਭਰਦੇ ਹੈਗੇ।
ਇਹ ਪਹਿਲਾਂ ਤਾਂ ਜਿਹੜੇ ਆਪਣੇ ਸੈੱਲ ਡਾਊਨ ਵਾਲੇ ਆ ਸਾਰੇ ਇਕੱਠੇ ਕਰੀਏ ਇਹਨਾਂ ਨੂੰ। ਇਹ ਕਿੱਥੇ ਜਾਂਦੀ ਹੈ ਕਹਾਣੀ, ਹੈ ਨਾ? ਸੋ ਭਵਿੱਖ 'ਚ ਵੈਸੇ ਹੀ ਲੋੜ ਹੈ ਏਸ਼ੀਆ ਨੂੰ ਇਕੱਠੇ ਹੋਣ ਦੀ, ਤੇ ਇਹ ਬਹੁਤ ਵੱਡੀ ਗੱਲ ਹੋ ਜਾਊਗੀ ਜੇ ਸਾਰੀ ਕਿਸਾਨੀ ਇਸ ਤਰ੍ਹਾਂ ਅੱਗੇ ਤੁਰਦੀ ਹੈ। ਚਲਿਏ ਫਿਰ ਹੁਣ ਆਪਾਂ।
ਇੱਕ ਗੱਲ ਲਾਸਟ ਵਾਲੀ ਕਿ ਇਹ ਜਿਹੜੇ 75 ਸਾਲ ਦਾ ਬੰਦਾ ਬੈਠਾ ਵਰਤ ਰੱਖੀ, ਇਹ ਕੋਈ ਆਪਦੇ ਲਈ ਬੈਠਾ ਹੈ?
ਸੂਰਮੇ ਹੁੰਦੇ ਨੇ ਜਿਹੜੇ ਲੋਕਾਂ ਲਈ ਮਰਦੇ ਨੇ। ਅੱਜ ਉਹ ਬੈਠੇ ਨੇ ਉਹ ਧਾਰੀ, ਕੀ ਸਾਡੇ ਲੋਕ ਉਹੀ ਅੰਗਰੇਜ਼ਾਂ ਨਾਲੋਂ ਵੀ ਵੱਧ ਗਏ? ਅੰਗਰੇਜ਼ਾਂ ਨੇ ਤਾਂ ਮਹਾਤਮਾ ਗਾਂਧੀ ਨੂੰ ਕਹਿੰਦੇ ਤੁਰ ਲਾ, ਡਾਂਡੀ ਮਾਰਚ ਕਰ ਲਾ। ਇਹ ਆਂਦੇ ਤੁਹਾਨੂੰ ਇਦੋਂ ਅੱਗੇ ਅਸੀਂ ਜਾਣ ਨਹੀਂ ਦੇਣਾ ਸ਼ੰਭੂ ਦੇ ਅੱਗੋਂ। ਇਹ ਉਦੋਂ ਵੱਧ ਗਏ। ਜਦ ਪੰਜਾਬ ਦਾ ਗਲਾ ਘੁੱਟਣਾ ਚਾਹੁੰਦੇ, ਫੇਰ ਆਂਦੇ ਅਸੀਂ ਬੋਲਦੇ ਬਹੁਤ ਹੈ। ਸੋ ਸਾਡੀ ਇਹਨਾਂ ਨੂੰ ਬੇਨਤੀ ਹੈ, ਮਾੜਾ ਜਿਹਾ ਸਰਕਾਰ ਬਣ ਕੇ ਸੋਚੋ। ਆ 75 ਸਾਲ ਦਾ ਬਜ਼ੁਰਗ 18 ਦਿਨ ਹੋ ਗਏ ਆ, ਇੱਕ ਦਿਨ ਦੀ ਰੋਟੀ ਛੱਡ ਕੇ ਵੇਖ ਲੈਣ। ਫੇਸ਼ੀਅਲ ਕਰਾਉਣ ਵਾਲੇ ਮਿਨਿਸਟਰ ਨੇ ਇਹ ਸਾਰੇ, ਵੇਖਣ ਕਿਵੇਂ ਬੈਠੇ ਨੇ। ਕਹਿਣਾ ਕੁਛ?
ਸਾਫ਼ ਤੌਰ ਤੇ ਅੱਗੇ ਚੱਲਦੇ ਚੱਲਦੇ ਗੱਲ ਕਰ ਲੈਂਦੇ ਹਾਂ।
ਆ ਜਾਓ।
ਬਿਲਕੁਲ। ਸਿਧਾਣਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਨਾਲ ਦੇ ਨਾਲ ਚੱਲਦੇ?
ਸੋ ਇੱਥੇ ਆ ਕੇ ਨਾ ਡੱਲੇਵਾਲ ਸਾਹਿਬ ਨੂੰ ਦੇਖ ਕੇ ਹਰ ਬੰਦੇ ਦਾ ਗੱਚ ਭਰਦਾ ਤੇ ਅੱਖਾਂ ਭਰਦੀਆਂ। ਉਹ ਰੋਹ ਨਾਲ ਭਰਦੇ ਨੇ, ਗੁੱਸੇ ਨਾਲ ਭਰਦੇ ਨੇ ਕਿ ਸਾਡਾ ਇੱਕ ਬਜ਼ੁਰਗ ਬਾਪੂ ਅੱਜ 18 ਦਿਨ ਤੋਂ ਬੈਠਾ ਤੇ ਡਾਕਟਰ ਨੇ ਜਿਵੇਂ ਦੱਸਿਆ ਕਿ ਅਖੀਰਲੇ ਸਾਹਾਂ ਤੇ, ਪਤਾ ਨਹੀਂ ਕਦੋਂ ਅਟੈਕ ਆ ਜਾਣਾ। ਇਹਦੀ ਜ਼ਿੰਮੇਵਾਰ ਕੌਣ ਆ? ਸੈਂਟਰ ਦੀ ਬੀਜੇਪੀ ਸਰਕਾਰ ਕੱਲੀ? ਸਾਡੇ ਲੋਕ ਬਰਾਬਰ ਜ਼ਿੰਮੇਵਾਰ ਆ। ਸਾਰਾ ਪੰਜਾਬ ਉੱਠ ਕੇ ਅੱਜ ਆਇਆ ਹੁੰਦਾ ਯਾਰ, ਮੈਂ ਕਹਿੰਦਾ ਸਰਕਾਰ ਦੀ ਕੀ ਮਜਾਲ ਆ ਨਾ ਮੰਨਦੀ। ਘਰਾਂ 'ਚ ਬੈਠੇ ਨੇ, ਟਿੱਪਣੀਆਂ ਕਰ ਦੇਣਗੇ, ਉੱਥੋਂ ਪਤਾ ਨਹੀਂ ਗਾਲਾਂ ਕੱਢ ਦੇਣਗੇ, ਕੋਈ ਚੰਗਾ ਕਹਿ ਦੂ, ਕੋਈ ਮਾੜਾ ਕਹਿ ਦੂਗਾ। ਉਹਨਾਂ ਨੂੰ ਆਉਣਾ ਚਾਹੀਦਾ। ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ, ਵਿਚਾਰਕ ਵਖਰੇਵੇਂ ਰੱਖੋ, ਪਰ ਇੱਥੇ ਆ ਕੇ ਖੜੋ। ਹੁਣ ਤਾਂ ਜ਼ਿੰਦਗੀ ਮੌਤ ਦਾ ਸਵਾਲ ਹੋ ਗਿਆ ਨਾ, ਹੁਣ ਤਾਂ ਗੱਲ ਰਹੀ ਨਹੀਂ ਗਈ ਕੋਈ। ਜੇ ਕੱਲ ਨੂੰ ਬੰਦਾ ਚੜ੍ਹਾਈ ਕਰ ਜਾਂਦਾ, ਮਗਰੋਂ ਭੋਗਾਂ ਤੇ ਆ ਕੇ ਮੈਂ ਸ਼ਰਤ ਕਰਦਾ ਇਹੀ ਸਾਰੇ ਆਗੂ ਸ਼ਰਧਾਂਜਲੀ ਦੇਣਗੇ, ਆ ਕੇ ਬੋਲਣਗੇ ਕਿ ਸਾਡਾ ਆਗੂ ਅਮਰ ਰਹੇ, ਸਾਡਾ ਆਗੂ ਮਹਾਨ ਸੀ। ਅੱਜ ਉਹਦੇ 'ਚ ਕੁਝ ਸਾਹ ਹੈਗੇ ਆ ਤੇ ਅੱਜ ਅਸੀਂ ਆ ਕੇ ਨਾਲ ਖੜ ਗਏ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਮੈਂ ਸਮੁੱਚੇ ਪੰਜਾਬੀਆਂ ਨੂੰ, ਬੇਲੀ ਰੁੱਤ ਆ, ਕੋਈ ਕੰਮਾਂ 'ਚ ਨਹੀਂ ਤੁਸੀਂ ਫਸੇ ਹੋਏ ਬਾਹਲੇ, ਤੇ ਇੱਕ ਪਿੰਡ 'ਚੋਂ ਦੋ ਦੋ ਬੰਦੇ ਵੀ ਨਿਕਲੇ ਤਾਂ 12-13 ਹਜ਼ਾਰ ਪੰਜਾਬ ਦਾ ਪਿੰਡ ਆ, 25-26 ਹਜ਼ਾਰ ਬੰਦਾ ਇੱਥੇ ਆ ਜਾਊ।
ਕਿਡਨੀ, ਹਾਰਟ ਦੇ ਤੌਰ ਤੇ, ਲੀਵਰ ਦੇ ਤੌਰ ਤੇ ਇਹੋ ਜਿਹੀ ਡੇਂਜਰਸ ਸਥਿਤੀ 'ਚ ਹੈ, any day, any time multi organ failure ਜਾਂ ਕੋਈ ਹੋਰ ਇੱਕ ਆਰਗਨ ਦਾ ਫੇਲੀਅਰ ਹੋ ਸਕਦਾ ਹੈ ਔਰ ਜੋ ਨਹੀਂ ਚਾਹ ਰਹੇ ਅਸੀਂ ਉਹ ਘਟਤ ਹੋ ਸਕਦਾ ਹੈ। ਸੋ ਉਹ ਤੋਂ
ਡਾਕਟਰ ਨੇ ਵੀ ਅੱਜ ਕਿਹਾ ਵੀ ਸਾਇਲੈਂਟ ਅਟੈਕ ਤੱਕ ਆ ਸਕਦਾ।
ਹਾਂਜੀ।
ਡਾਕਟਰ ਨੇ ਅੱਜ ਕਿਹਾ ਕਿ ਸਾਇਲੈਂਟ ਅਟੈਕ ਆ ਸਕਦਾ।
ਆ ਸਕਦਾ।
ਆਪਾਂ ਸਾਰੇ ਰਲ ਕੇ ਬੇਨਤੀ ਕਰਦੇ ਆਂ ਵੀ ਇਹ ਜਿਹੜੇ ਕੋਈ ਸਰਕਾਰੀ ਨੁਮਾਇੰਦੇ ਆ, ਉਹਨਾਂ ਨੂੰ ਆਉਣਾ ਚਾਹੀਦਾ, ਬੈਠ ਕੇ ਕੋਈ ਗੱਲ ਤੋਰਨੀ ਚਾਹੀਦੀ ਹੈ। ਐਦਾਂ ਜਿਹੜੇ ਸਾਡੇ ਬਜ਼ੁਰਗ ਯੋਧੇ ਆ, ਐਦਾਂ ਨਹੀਂ ਜਾਣੇ ਚਾਹੀਦੇ ਔਰ ਲੋਕਾਂ ਨੂੰ ਵੀ ਹਰ ਤਰ੍ਹਾਂ ਨਾਲ ਇਹ ਕਿੱਥੇ ਜਾਂਦੀ ਹੈ ਕਹਾਣੀ, ਹੈ ਨਾ? ਸੋ ਭਵਿੱਖ 'ਚ ਵੈਸੇ ਹੀ ਲੋੜ ਹੈ ਏਸ਼ੀਆ ਨੂੰ ਇਕੱਠੇ ਹੋਣ ਦੀ ਤੇ ਇਹ ਬਹੁਤ ਵੱਡੀ ਗੱਲ ਹੋ ਜਾਊਗੀ ਜੇ ਸਾਰੀ ਕਿਸਾਨੀ ਇਸ ਤਰ੍ਹਾਂ ਅੱਗੇ ਤੁਰਦੀ ਹੈ। ਚਲਿਏ ਫਿਰ ਹੁਣ ਆਪਾਂ।
ਇੱਕ ਗੱਲ ਲਾਸਟ ਵਾਲੀ ਕਿ ਇਹ ਜਿਹੜੇ 75 ਸਾਲ ਦਾ ਬੰਦਾ ਬੈਠਾ ਹੈ ਵਰਤ ਰੱਖੀ, ਇਹ ਕੋਈ ਆਪਦੇ ਲਈ ਬੈਠਾ ਹੈ? ਸੂਰਮੇ ਹੁੰਦੇ ਨੇ ਜਿਹੜੇ ਲੋਕਾਂ ਲਈ ਮਰਦੇ ਨੇ। ਅੱਜ ਉਹ ਬੈਠੇ ਨੇ ਉਹ ਧਾਰੀ, ਕੀ ਸਾਡੇ ਲੋਕ ਉਹੀ ਅੰਗਰੇਜ਼ਾਂ ਨਾਲੋਂ ਵੀ ਵੱਧ ਗਏ? ਅੰਗਰੇਜ਼ਾਂ ਨੇ ਤਾਂ ਮਹਾਤਮਾ ਗਾਂਧੀ ਨੂੰ ਕਹਿੰਦੇ ਤੁਰ ਲਾ, ਡਾਂਡੀ ਮਾਰਚ ਕਰ ਲਾ। ਇਹ ਆਂਦੇ ਤੁਹਾਨੂੰ ਇਦੋਂ ਅੱਗੇ ਅਸੀਂ ਜਾਣ ਨਹੀਂ ਦੇਣਾ ਸ਼ੰਭੂ ਦੇ ਅੱਗੋਂ। ਇਹ ਉਦੋਂ ਵੱਧ ਗਏ।
ਜਦ ਪੰਜਾਬ ਦਾ ਗਲਾ ਘੁੱਟਣਾ ਚਾਹੁੰਦੇ, ਫੇਰ ਆਂਹਦੇ ਅਸੀਂ ਬੋਲਦੇ ਬਹੁਤ ਹੈ। ਸੋ ਸਾਡੀ ਇਹਨਾਂ ਨੂੰ ਬੇਨਤੀ ਹੈ, ਮਾੜਾ ਜਿਹਾ ਸਰਕਾਰ ਬਣ ਕੇ ਸੋਚੋ। ਆ 75 ਸਾਲ ਦਾ ਬਜ਼ੁਰਗ 18 ਦਿਨ ਹੋ ਗਏ ਆ, ਇੱਕ ਦਿਨ ਦੀ ਰੋਟੀ ਛੱਡ ਕੇ ਵੇਖ ਲੈਣ। ਫੇਸ਼ੀਅਲ ਕਰਾਉਣ ਵਾਲੇ ਮਿਨਿਸਟਰ ਨੇ ਇਹ ਸਾਰੇ, ਵੇਖਣ ਕਿਵੇਂ ਬੈਠੇ ਨੇ। ਕਹਿਣਾ ਕੁਛ
ਸਾਫ਼ ਤੌਰ ਤੇ ਅੱਗੇ ਚੱਲਦੇ ਚੱਲਦੇ ਗੱਲ ਕਰ ਲੈਂਦੇ ਹਾਂ।
ਆ ਜਾਓ।
ਬਿਲਕੁਲ।
ਲੱਖਾ ਜੀ ਵੀ ਕੁਝ ਕਹਿਣਾ ਚਾਹ ਰਹੇ ਸੀਗੇ।
ਸਿਧਾਣਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਨਾਲ ਦੇ ਨਾਲ?
ਥੋੜਾ ਅੱਗੇ ਲੱਖਾ ਜੀ ਕੁਝ ਕਹਿਣਾ।
ਸੋ ਇੱਥੇ ਆ ਕੇ ਨਾ ਡੱਲੇਵਾਲ ਸਾਹਿਬ ਨੂੰ ਦੇਖ ਕੇ ਹਰ ਬੰਦੇ ਦਾ ਗੱਚ ਭਰਦਾ ਤੇ ਅੱਖਾਂ ਭਰਦੀਆਂ। ਉਹ ਰੋਹ ਨਾਲ ਭਰਦੇ ਨੇ, ਗੁੱਸੇ ਨਾਲ ਭਰਦੇ ਨੇ ਕਿ ਸਾਡਾ ਇੱਕ ਬਜ਼ੁਰਗ ਬਾਪੂ ਅੱਜ 18 ਦਿਨ ਤੋਂ ਬੈਠਾ ਤੇ ਡਾਕਟਰ ਨੇ ਜਿਵੇਂ ਦੱਸਿਆ ਕਿ ਅਖੀਰਲੇ ਸਾਹਾਂ ਤੇ, ਪਤਾ ਨਹੀਂ ਕਦੋਂ ਅਟੈਕ ਆ ਜਾਣਾ। ਇਹਦੀ ਜ਼ਿੰਮੇਵਾਰ ਕੌਣ ਆ? ਸੈਂਟਰ ਦੀ ਬੀਜੇਪੀ ਸਰਕਾਰ ਕੱਲੀ? ਸਾਡੇ ਲੋਕ ਬਰਾਬਰ ਜ਼ਿੰਮੇਵਾਰ ਆ। ਸਾਰਾ ਪੰਜਾਬ ਉੱਠ ਕੇ ਅੱਜ ਆਇਆ ਹੁੰਦਾ ਯਾਰ, ਮੈਂ ਕਹਿੰਦਾ ਸਰਕਾਰ ਦੀ ਕੀ ਮਜਾਲ ਆ ਨਾ ਮੰਨਦੀ। ਘਰਾਂ 'ਚ ਬੈਠੇ ਨੇ, ਟਿੱਪਣੀਆਂ ਕਰ ਦੇਣਗੇ, ਉੱਥੋਂ ਪਤਾ ਨਹੀਂ ਗਾਲਾਂ ਕੱਢ ਦੇਣਗੇ, ਕੋਈ ਚੰਗਾ ਕਹਿ ਦੂ, ਕੋਈ ਮਾੜਾ ਕਹਿ ਦੂਗਾ। ਉਹਨਾਂ ਨੂੰ ਆਉਣਾ ਚਾਹੀਦਾ। ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ, ਵਿਚਾਰਕ ਵਖਰੇਵੇਂ ਰੱਖੋ, ਪਰ ਇੱਥੇ ਆ ਕੇ ਖੜੋ। ਹੁਣ ਤਾਂ ਜ਼ਿੰਦਗੀ ਮੌਤ ਦਾ ਸਵਾਲ ਹੋ ਗਿਆ ਨਾ, ਹੁਣ ਤਾਂ ਗੱਲ ਰਹੀ ਨਹੀਂ ਗਈ ਕੋਈ। ਜੇ ਕੱਲ ਨੂੰ ਬੰਦਾ ਚੜ੍ਹਾਈ ਕਰ ਜਾਂਦਾ, ਮਗਰੋਂ ਭੋਗਾਂ ਤੇ ਆ ਕੇ ਮੈਂ ਸ਼ਰਤ ਕਰਦਾ ਇਹੀ ਸਾਰੇ ਆਗੂ ਸ਼ਰਧਾਂਜਲੀ ਦੇਣਗੇ, ਆ ਕੇ ਬੋਲਣਗੇ ਕਿ ਸਾਡਾ ਆਗੂ ਅਮਰ ਰਹੇ, ਸਾਡਾ ਆਗੂ ਮਹਾਨ ਸੀ। ਅੱਜ ਉਹਦੇ 'ਚ ਕੁਝ ਸਾਹ ਹੈਗੇ ਆ ਤੇ ਅੱਜ ਅਸੀਂ ਆ ਕੇ ਨਾਲ ਖੜ ਗਏ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਮੈਂ ਸਮੁੱਚੇ ਪੰਜਾਬੀਆਂ ਨੂੰ, ਬੇਲੀ ਰੁੱਤ ਆ, ਕੋਈ ਕੰਮਾਂ 'ਚ ਨਹੀਂ ਤੁਸੀਂ ਫਸੇ ਹੋਏ ਬਾਹਲੇ, ਤੇ ਇੱਕ ਪਿੰਡ 'ਚੋਂ ਦੋ ਦੋ ਬੰਦੇ ਵੀ ਨਿਕਲੇ ਤਾਂ 12-13 ਹਜ਼ਾਰ ਪੰਜਾਬ ਦਾ ਪਿੰਡ ਆ, 25-26 ਹਜ਼ਾਰ ਬੰਦਾ ਇੱਥੇ ਆ ਜਾਊ।
ਕਿਡਨੀ, ਹਾਰਟ ਦੇ ਤੌਰ ਤੇ, ਲੀਵਰ ਦੇ ਤੌਰ ਤੇ ਇਹੋ ਜਿਹੀ ਡੇਂਜਰਸ ਸਥਿਤੀ 'ਚ ਹੈ, any day, any time multi organ failure ਜਾਂ ਕੋਈ ਹੋਰ ਇੱਕ ਆਰਗਨ ਦਾ ਫੇਲੀਅਰ ਹੋ ਸਕਦਾ ਹੈ ਔਰ ਜੋ ਨਹੀਂ ਚਾਹ ਰਹੇ ਅਸੀਂ ਉਹ ਘਟਤ ਹੋ ਸਕਦਾ ਹੈ। ਸੋ ਉਹ ਤੋਂ ਡਾਕਟਰ ਸਾਹਿਬ ਨੇ।
ਡਾਕਟਰ ਨੇ ਵੀ ਅੱਜ